ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ ਆ। ਤੇ ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਸਹੀ ਸਲਾਮਤ ਹੋਣਗੇ। ਦੋਸਤੋ, ਅੱਜ ਆਪਣਾ ਵਾਲੇ ਘੋੜੇ ਰਾਜਵੰਸ਼, ਜੋ ਦਿਲਸ਼ਾਨ ਦਾ ਬੱਚਾ ਸੀ, ਉਹਦਾ ਬੱਚਾ ਗੁਰਬਖਸ਼ ਤੇ ਉਸ ਦੀ ਮਾਂ ਕਾਲੀ ਦੋਨੇ ਹੀ ਚੱਲੇ ਆ ਨਵੇਂ ਘਰੇ। ਆਪਾਂ ਥੋੜ੍ਹੇ ਦਿਨ ਵੀਡੀਓ ਪਾਈ ਸੀ ਸੇਲ ਲਈ ਤੇ ਉਦੋਂ ਹੀ ਸੇਲ ਹੋ ਗਏ, ਤੇ ਇਹ ਚੱਲਿਆ ਦੋਨੇ ਆਊਟ ਆਫ ਸਟੇਟ। ਜੈਰਾਜ ਤੋਂ ਘੋੜੀ ਮੇਟ ਆ, ਮਗਰ ਬੱਚਾ। ਬੱਚਾ 5 ਤਰੀਕ ਨੂੰ 3 ਮਹੀਨਿਆਂ ਦਾ ਹੋਇਆ, ਜਿਹੜੀ 5 ਜਨਵਰੀ ਆਈ ਹੈ ਨਾ, 3 ਮਹੀਨਿਆਂ ਦਾ ਹੋ ਗਿਆ ਬੱਚਾ। ਤੇ ਮਾਂ ਨੂੰ ਮੇਟ ਹੋਈ ਨੂੰ ਥੋੜ੍ਹੇ ਦਿਨ ਹੀ ਹੋਏ ਜੈਰਾਜ ਤੋਂ। ਬੱਚਾ ਬਹੁਤ ਚੰਗਾ, ਕੰਡੀਸ਼ਨ ਗਰਦਨ ਦੀ ਹੋਈ ਜਿਵੇਂ ਪਤਲੀ ਤੇ ਕੁੰਡ ਬਹੁਤਾ, ਕੰਨ ਬੜਾ ਛੋਟਾ। ਬੱਚਾ ਜਿਵੇਂ ਘਰੋਂ ਪਹਿਲੀ ਵਾਰ ਨਿਕਲਿਆ ਕਰਕੇ ਨਾ ਥੋੜ੍ਹਾ ਜਿਹਾ ਆਵਾਜਾਈ ਤੋਂ ਡਰਦਾ। ਤੇ ਦੋਨਾਂ ਨੇ ਨਵੇਂ ਘਰੇ ਜਾਣਾ, ਠੰਡ ਦਾ ਕਰਕੇ ਨਵ੍ਹਾਏ ਨੂੰ ਇਹਨੂੰ ਬਿਨਾਂ ਨਵ੍ਹਾਈ ਹੀ ਚੱਲੇ ਆ। ਤੇ ਪਹਿਲਾਂ ਤਾਂ ਵਧਾਈਆਂ ਦੇ ਦਈਏ ਨਵੇਂ ਮਾਲਕਾਂ ਨੂੰ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਤੇ ਬਲੌਗ ਤੇ ਸੇਲ ਪਰਚੇਜ ਵਾਲੇ ਜਾਨਵਰਾਂ ਦੀ ਵੀਡੀਓ ਰੋਜ਼ ਹੀ ਆਉਂਦੀ ਰਹਿੰਦੀ ਆ। ਸੋ ਦੋਸਤੋ, ਜਿਹੜੇ ਭਰਾ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਆਪਾਂ ਤੁਹਾਨੂੰ ਇੱਕ ਡਿਟੇਲ ਜਿਹੀ ਦੱਸ ਦਿੰਦੇ ਹਾਂ, ਹਨਾ। ਵੈਸੇ ਤਾਂ ਟੈਂਪਰੇਰੀ ਇੱਕ ਬਲੌਗ ਜਿਹਾ ਹੀ ਆ। ਘੋੜੀ ਹੈਗੀ ਆ ਦੋਸਤੋ ਜੋਧਾਂ ਵਾਲੇ ਰੈਂਬੋ ਦੀ ਬੱਚੀ। ਆਪਣੇ ਕੋਲ ਇਹਨੇ ਮੰਨ ਲਓ ਆਹ ਵਛੇਰਾ ਇਹਦੇ ਮਗਰ ਆਪਣੇ ਘੋੜੇ ਦਾ ਸੂਆ ਸੀ, ਬਹੁਤ ਚੰਗਾ ਵਛੇਰਾ ਸੀ ਤੇ ਨਵੇਂ ਮਾਲਕਾਂ ਕੋਲ ਚਲਿਆ ਗਿਆ ਜੀ। ਤੇ ਮੱਥੇ ਫੁੱਲ ਸੀ, ਰੰਗ ਇਹਨੇ ਸਾਰਾ ਬਲੈਕ ਕਰ ਦੇਣਾ। ਤੇ ਇਸ ਦੀ ਮਾਂ ਜੀ ਜੋਧਾਂ ਵਾਲੇ ਰੈਂਬੋ ਦੀ ਆ ਤੇ ਦੁਬਾਰਾ ਜੈਰਾਜ ਤੋਂ ਮੇਟ ਆ। ਬਾਕੀ ਲੈਂਥ ਲੂੰਥ ਬਹੁਤ ਚੰਗੀ ਆ ਘੋੜੇ ਦੀ, ਗਰਦਨ, ਕੰਨ ਕੰਡੀਸ਼ਨ ਬਹੁਤ ਚੰਗੀ ਆ ਤੇ ਬੱਚਾ ਵੀ ਬਹੁਤ ਚੰਗਾ। ਇੱਕ ਵਾਰ ਤੁਸੀਂ ਵੀ ਕਮੈਂਟਾਂ ਵਿੱਚ ਮੁਬਾਰਕਾਂ ਜ਼ਰੂਰ ਦਿਓ ਬਾਈ ਹੁਣਾਂ ਨੂੰ, ਵਾਧਾ ਕਰੇ ਨੇ ਜਾ ਕੇ ਉਹਨਾਂ ਨੂੰ। ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਬੱਚਾ ਕਿਵੇਂ ਦਾ ਲੱਗਿਆ। ਤੇ ਫਾਰਮ ਤੇ ਆਪਣੇ ਕੋਲ ਜਾਨਵਰ ਖੜ੍ਹੇ ਆ ਜੀ ਹੁਣ ਘਰੇ 15-20 ਸੀਲ ਵਾਲੇ ਤੇ ਮੰਡੀ ਉੱਤੇ 30-32 ਜਾਨਵਰ ਆਪਣੇ ਸ੍ਰੀ ਮੁਕਤਸਰ ਸਾਹਿਬ ਮੰਡੀ ਉੱਤੇ ਪਾਏ ਹੋਏ ਆ। ਤੇ ਜਿਹੜੇ ਭਰਾਵਾਂ ਨੇ ਜਾਨਵਰ ਖਰੀਦਣੇ ਆ ਤੇ ਮੰਡੀ ਤੇ ਆਉਣਾ, ਪਹੁੰਚਿਓ ਜ਼ਰੂਰ ਤੇ ਮਿਲਦੇ ਆ ਆਪਾਂ ਜੀ ਉੱਥੇ। ਬਾਬਾ Jita Stud Farm ਨਾਂ ਤੇ ਆਪਣੀ ਸਟੋਰੀ ਲੱਗੀ ਹੋਈ ਹੈ, ਜਿਹੜੀ ਸਾਈਡ ਸ਼ੋਅ ਹੁੰਦਾ ਉਧਰਲੀ ਸਾਈਡ ਨੂੰ ਆਪਣਾ ਸਟੋਰੀ ਲੱਗੀ ਹੋਈ ਹੈ ਤੇ ਪਹੁੰਚਿਓ ਜ਼ਰੂਰ, ਜਾਨਵਰ ਦੇਖਿਓ ਤੇ ਮਿਲਦੇ ਹਾਂ ਆਪਾਂ ਸਾਰੇ ਉੱਥੇ। ਤੇ ਇੱਕ ਵਾਰ ਕਮੈਂਟਾਂ ਵਿੱਚ ਬਾਈ ਹੁਣਾਂ ਨੂੰ ਜ਼ਰੂਰ ਵਧਾਈਆਂ ਦੇ ਦਿਓ, ਹਨਾ। ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ।